ਸਮੂੱਚੀ ਨਾਨਕ ਨਾਮ ਨੇਵਾ ਸੰਗਤ ਨੂੰ ਧੰਨ ਕਲਗੀ ਵਾਲੇ ਪਾਤਸ਼ਾਹ ਪੁੱਤਰਾ ਦੀ ਦਾਨੀ ਸੰਵੰਸਦਾਨੀ ਦਸ਼ਮੀਏ ਪਿਤਾ ਧੰਨ ਗੋਵਿੰਦ ਸਿੰਘ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਗੁਰ ਪ੍ਰਦੀਪ ਲੱਖ ਲੱਖ ਵਧਾਈ ਦੇਣਾ ਸਾਰੇ ਪ੍ਰਬੰਧਕਾਂ ਨੂੰ ਤੇ ਸਾਰੀ ਸੰਗਤ ਨੂੰ ਵਧਾਈ ਦੇਣਾ ਔਰ ਆਸ ਕਰਦਾ ਕਿ ਪ੍ਰਮਾਤਮਾ ਸੱਚੇ ਪਾਤਸ਼ਾਹ ਮਿਹਰ ਕਰੇ ਹਰ ਪਰਿਵਾਰ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ ਡੇਨ ਦੁਗਣੀ ਰਾਤ ਚੌਂਣੀ ਸਾਰੇ ਤਰੱਕੀ ਕਰਨ ਤੇ ਪ੍ਰਮਾਤਮਾ ਕੋਲ ਅਰਦਾਸ ਕਰਦੇ ਆ ਕਿ ਪ੍ਰਮਾਤਮਾ ਹਰ ਘਰ ਤੇ ਆਪਣਾ ਮੇਹਰ ਭਰਿਆ ਹੱਥ ਰੱਖੇ ਔਰ ਇਸੇ ਤਰ੍ਹਾਂ ਦਾ ਪਿਆਰ ਦੇ ਨਾਲ ਅਸੀਂ ਸਾਰੇ ਸ਼ਹਿਰ ਦੇ ਵਿੱਚ ਜੋ ਅੱਜ ਅੱਗ ਵੀ ਤੇ ਨਿਕਲ ਰਿਹਾ ਇਹ ਕਿਸੇ ਤਰੀਕੇ ਨਾਲ ਅਸੀਂ ਖੜਦੇ ਰਹੀਏ ਅੱਜ ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜਿਹੜਾ ਨਗਰ ਕੀਰਤਨ ਨਿਕਲਿਆ ਸ਼ਹਿਰ ਦੇ ਵਿੱਚ ਮੈਂ ਸਾਰੇ ਪ੍ਰਬੰਧਕਾਂ ਨੂੰ ਤੇ ਸਾਰੀ ਸੰਗਤ ਨੂੰ ਵਧਾਈ ਦਿੰਨਾ ਔਰ ਆਸ ਕਰਦਾ ਕਿ ਪ੍ਰਮਾਤਮਾ ਸੱਚੇ ਪਾਤਸ਼ਾਹ ਮਿਹਰ ਕਰੇ ਹਰ ਪਰਿਵਾਰ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ ਦਿਨ ਦੁਗਣੀ ਰਾਤ ਚੌਗਣੀ ਸਾਰੇ ਤਰੱਕੀ ਕਰਨ ਆਪਸ ਵਿੱਚ ਪਿਆਰ ਤੇ ਇਤفاق ਬਣੇ ਔਰ ਇਸੇ ਤਰੀਕੇ ਦੇ ਨਾਲ ਅਸੀਂ ਸਾਰੇ ਇਕੱਠੇ ਹੋ ਕੇ ਚਾਹੇ ਕਿਸੇ ਵੀ ਧਰਮ ਦਾ ਕੋਈ ਵੀ ਪ੍ਰੋਗਰਾਮ ਹੋਵੇ ਇਕੱਠੇ ਰਲ ਕੇ ਅਸੀਂ ਕਰਦੇ ਹਾਂ ਤੋਂ ਅੱਜ ਵੀ ਜੋ ਨਗਰ ਕੀਰਤਨ ਨਿਕਲ ਰਿਹਾ ਸੰਗਤਾਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਤੇ ਪ੍ਰਮਾਤਮਾ ਅਗੇ ਹੋਰ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਹਰ ਘਰ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ ਔਰ ਇਸੇ ਤਰ੍ਹਾਂ ਦਾ ਪਿਆਰ ਦੇ ਨਾਲ ਅਸੀਂ ਸਾਰੇ ਸ਼ਹਿਰ ਦੇ ਵਿੱਚ ਜੋ ਅੱਜ ਨਗਰ ਕੀਰਤਨ ਨਿਕਲ ਰਿਹਾ ਇਹ ਇਸੇ ਤਰੀਕੇ ਨਾਲ ਅਸੀਂ ਕੱਢਦੇ ਰਹੀਏ ਔਰ ਇੱਕ ਦੂਸਰੇ ਦੀ ਨਾਲ ਜੋ ਸਾਨੂੰ ਧਾਰਮਿਕ ਗ੍ਰੰਥਾਂ ਦੇ ਵਿੱਚ ਸਿਖਿਆ ਦਿੱਤੀ ਆ ਉਹਦੇ ਤੇ ਚੱਲਣ ਦੀ ਕੋਸ਼ਿਸ਼ ਕਰੀਏ ਔਰ ਹਰ ਲੋੜਵੰਦ ਦੀ ਮਦਦ ਕਰਨ ਦੀ ਕੋਸ਼ਿਸ਼ ਕਰੀਏ ਤਾਂ ਹੀ ਇਹ ਜਿਹੜਾ ਨਗਰ ਕੀਰਤਨ ਜਾਂ ਸੰਗਤ ਦੇ ਵਿੱਚ ਸ਼ਮੂਲੀਅਤ ਕਰਨ ਦਾ ਜਿਹੜਾ ਸਫਲਾ ਤਾਂ ਹੀ ਮੰਨਿਆ ਜਾਂਦਾ ਤੋਂ ਇੱਕ ਵਾਰ ਫੇਰ ਸਮੁੱੱਚੀ ਸੰਗਤ ਨੂੰ ਬਹੁਤ ਬਹੁਤ ਲੱਖ ਲੱਖ ਮੇਰੇ ਵੱਲੋਂ ਮੁਬਾਰਕਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੈਗੁਰਜੀ ਕਾ ਖਾਲਸਾ ਵੈਗੁਰਜੀ ਕੀ ਫਤਿਹ ਮੈਂ ਗੁਰਿੰਦਰਪਾਲ ਸਿੰਘ ਗੋਰਾ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚੀ ਨਾਨਕਨਾਮਲੇਵਾ ਸੰਗਤ ਨੂੰ ਧੰਨ ਕਲਗੀਾਂ ਵਾਲੇ ਪਾਤਸ਼ਾਹ ਪੁੱਤਰਾਂ ਦੇ ਦਰਬਾਰ ਦਾਨੀ ਸਰਬੰਸ ਦਾਨੀ ਦਸ਼ਮੇਸ਼ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦੇਣਾ ਅੱਜ ਇਹ ਮਹਾਨ ਨਗਰ ਕੀਰਤਨ ਧੰਨ ਗੁਰੂ ਗੋਬਿੰਦ ਸਿੰਘ ਮਹਾਰੇ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਗੁਰਦੁਆਰਾ ਕਨ ਸਾਹਿਬ ਤੋਂ ਪੰਜ ਪਿਆਰਿਆਂ ਦੀ ਗਵਾਈ ਧੰਨ ਗੁਰਗ੍ਰੰਥ ਸਾਹਿਬ ਦੀ ਛਤਰ ਸ਼ਾਯਾ ਹੇਠ ਆਰੰਭ ਹੋਇਆ ਸੀ ਔਰੇ ਵਾਖ ਵਖ ਪੜਾਵਾਂ ਨੂੰ ਤੈਅ ਕਰਕੇ ਸ਼ਾਮ ਨੂੰ ਗੁਰਦਾ ਕਨ ਸਾਹਿਬ ਇਹਦੀ ਸਮਾਪਤੀ ਹੋਣੀ ਹੈ ਕਲਗੀਧਰ ਪਾਤਸ਼ਾਹ ਦੇ ਬਹੁਤ ਵੱਡੇ ਪਰਪਕਾਰ ਨੇ ਆਓ ਉਹਨਾਂ ਨੂੰ ਯਾਦ ਕਰਦੇ ਆਂ ਸੀਚਕਾਈਏ ਧਨਗੁਰ ਗ੍ਰੰਥ ਸਾਹਿਬ ਨੂੰ ਉਹਨਾਂ ਨੇ ਹੁਕਮ ਵੀ ਕੀਤਾ ਸੀ ਆਗੇ ਆਪਾਂ ਹੀ ਅਕਾਲ ਕੀ ਤਵੇ ਚਲਾਇਓ ਪੰਥ ਸਾਹਿਬ ਸਿੱਖਣ ਕੋ ਹੁਕਮ ਹੈ ਗੁਰੂ ਮਾਨੇਓ ਗ੍ਰੰਥ ਗੁਰੂ ਗ੍ਰੰਥ ਸਾਹਿਬ ਨੂੰ ਮੰਨਿਏ ਅੰਮ੍ਰਿਤ ਧਾਰੀ ਹੋਈਏ ਪਤਿਤ ਪਰਾਂ ਦੀ ਜੂੜ ਛੜੀਏ ਜਿੱਤੇ ਮੈਂ ਆਪਣੇ ਵੱਲ ਵਧਾਈ ਦੇਣਾ ਆਪਣੇ ਇਸ ਗੁਰਦਰਾ ਸਾਹਿਬ ਦੇ ਮੈਨੇਜਰ ਸਰਦਾਰ ਸ੍ਰੀਜਿੰਦਰ ਸਿੰਘ ਭਾਮ ਜੀ ਵੱਲੋਂ ਸਤਿਕਾਰਯੋਗ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਵਧਾਈ ਵੀ ਦੇਣਾ ਸੁਮੁੱਚਿਆ ਸੰਗਤਾਂ ਨੂੰ ਜੀ ਆਇਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਹੀ ਪ੍ਰਕਾਸ਼ ਹਮਾਰਾ ਪ੍ਰਯੋਗ ਪਟਨਾ ਸ਼ਹਿਰ ਵਿਕੇਪਵ ਲਯੋ ਅਸ਼ਮੇਸ਼ ਪਾਸ਼ਾ ਤਨਤਮ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸਿੱਤੇ ਪਾਤਸ਼ਾਹ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਸਰਬੱਤਰ ਸੰਗਤਾਂ ਨੂੰ ਬੇਨਕ ਬੇਨਕ ਵਧਾਈਆਂ ਹੋਣ ਤੁਨ ਗੁਰੂ ਗੋਬਿੰਦ ਸਿੰਘ ਸਾਹਿਬ ਸਿੱਤੇ ਪਾਤਸ਼ਾਹ ਜੀ ਦੇ ਪ੍ਰਕਾਸ਼ ਗੁਰਪੁਰਬ ਦੀਆਂ ਖੁਸ਼ੀਆਂ ਨੂੰ ਮੁੱਖ ਰੱਖ ਲਈ ਹੋਏ ਅੱਜ ਗੁਰਦੁਆਰਾ ਸ਼੍ਰੀ ਕਾਂਦ ਸਾਹਿਬ ਤੋਂ ਮਹਾਨ ਨਗਰ ਕੀਰਤਨ ਆਰੰਭ ਹੋਇਆ ਹੈ ਜੋ ਕਿ ਸਾਰੇ ਸ਼ਹਿਰ ਦੇ ਪ੍ਰਕਰਮਾ ਕਰਦਾ ਹੋਇਆ ਸ਼ਾਮ ਨੂੰ ਗੁਰਦੁਆਰਾ ਸ੍ਰੀ ਕੰਧ ਸਾਹਿਬ ਵਿਖੇ ਸੰਪੂਰਨਤਾ ਹੋਵੇਗੀ। ਧਾਨ ਗੁਰ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪ੍ਰਕਾਸ਼ 1666 ਈਸਵੀ ਨੂੰ ਪਟਨੇ ਦੀ ਧਰਤੀ ਤੇ ਹੋਇਆ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪੁੱਤਰ ਧਾਨ ਗੁਰ ਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਜਿਨ੍ਹਾਂ ਨੇ ਪਟਨੇ ਦੀ ਧਰਤੀ ਤੇ ਬਹੁਤ ਕੌਤਕ ਕੀਤੇ। ਉੰਡਾ ਨੇ ਫਿਰ ਪਟਨੇ ਸਾਹਿਬ ਤੋਂ ਚੱਲ ਕਰਕੇ ਸ੍ਰੀ ਆਨੰਦਪੁਰ ਸਾਹਿਬ ਜੋ ਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਮਹਾਨ ਨਗਰ ਜਿਹੜਾ ਸੀ ਵਸਾਉਣਾ ਕੀਤਾ ਇੱਥੇ ਆ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮਹਾਨ ਪਰਉਪਕਾਰ ਕਰਨਾ ਕੀਤੇ 9 ਸਾਲ ਦੀ ਉਮਰ ਦੇ ਵਿੱਚ ਆਪਣੇ ਗੁਰੂ ਪਿਤਾ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਤਿਲਕ ਜੰਝੂ ਰਾਖਾ ਪ੍ਰਵਤਾ ਕਾ ਕੀਨੋ ਵੱਡੋ ਕਲੂ ਮੈਂ ਸਾਕਾ ਤਿਲਕ ਤੇ ਜੰਝੂ ਦੀ ਰਾਖੀ ਵਾਸਤੇ ਦਿੱਲੀ ਵਿਖੇ ਸ਼ਹਾਦਤ ਦੇਣ ਵਾਸਤੇ ਤੋਰਨਾ ਕੀਤਾ ਇਸੀ ਤਰ੍ਹਾਂ ਹੀ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ 1699 ਈਸਵੀ ਨੂੰ ਖਾਲਸਾ ਪੰਥ ਦੀ ਸਜਣਾ ਕੀਤੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸ਼ਹਾਦਤ ਹੋਈ ਉਸ ਵੇਲੇ ਭਾਈ ਗਹਿਤਾ ਜੀ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਲੈ ਕੇ ਅਨੰਦਪੁਰ ਸਾਹਿਬ ਆਏ ਤੇ ਮਹਾਰਾਜ ਨੇ ਪੁੱਛਣਾ ਕੀਤਾ ਕਿ ਉੱਥੇ ਕੋਈ ਹੋਰ ਵੀ ਸਿੱਖ ਸੀ ਜਿਨੇ ਹਾ ਦਾ ਨਾਰਾ ਮਾਰਿਆ ਹੋਵੇ ਭਾਈ ਗਹਿਤਾ ਜੀ ਨੇ ਕਹਿਣਾ ਕੀਤਾ ਕਿ ਮਹਾਰਾਜ ਸਿੱਖ ਤੇ ਬਹੁਤੀ ਪਰ ਸਾਰੇ ਆਪਣੇ ਆਪ ਨੂੰ ਸਿੱਖ ਕਹਾਉਣ ਤੋਂ ਇਨਕਾਰ ਕਰ ਗਈ ਸੀ ਸਤਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਕਿਹਾ ਸੀ ਕਿ ਮੈਂ ਐਸਾ ਖਾਲਸਾ ਸਾਜੂ ਜਿਹੜਾ ਲੱਖਾਂ ਦੇ ਵਿੱਚ ਖੜਾ ਹੋਇਆ ਸਾਰਿਆਂ ਨੇ ਦੇਖੀਗਾ ਸੋ ਸਤਗੁਰੂ ਜੀ ਦੇ ਮਹਾਨ ਪਰਉਪਕਾਰ ਜੋ ਉਹਨਾਂ ਨੇ ਸਾਡੇ ਵਾਸਤੇ ਕੀਤੇ ਆਪਣਾ ਸਾਰਾ ਸਰਬੰਸ ਜਿਹੜਾ ਸੀ ਕੁਰਬਾਨ ਕਰ ਦਿੱਤਾ ਸੋ ਐਸੇ ਸਤਗੁਰੂ ਜੀ ਦਾ ਪ੍ਰਕਾਸ਼ ਗੁਰਪੁਰਬ ਜੋ ਉਸ ਦੀ 7ਵੀਂ ਨੂੰ ਪਟਨਾ ਸਹਿਰ ਵਿਖੇ ਹੋਇਆ ਹੈ ਸੋ ਜਗ੍ਹਾ-ਜਗ੍ਹਾ ਤੇ ਸਤਗੁਰੂ ਜੀ ਦਾ ਪ੍ਰਕਾਸ਼ ਪਰਬ ਸੰਗਤਾਂ ਮਨਾ ਰਹੀਆਂ ਨੇ ਅੱਜ ਵੀ ਆਪ ਜੀ ਦਰਸ਼ਨ ਕਰ ਰਹੇ ਹੋ ਕਿ ਸੰਗਤਾਂ ਦੇ ਮਨ ਵਿੱਚ ਬੜਾ ਉਤਸ਼ਾਹ ਹੈ ਸੰਗਤਾ ਭਾਰੀ ਗਿਣਤੀ ਦੇ ਚਨਕਰ ਕੀਰਤਨ ਵਿੱਚ ਸ਼ਾਮਲ ਹੋਈਆਂ ਹਨ ਸਾਰੀਆਂ ਸੰਗਤਾਂ ਨੂੰ ਦਾਸ ਵੱਲੋਂ ਮੈਨੇਜਰ ਸਾਹਿਬ ਵੱਲੋਂ ਸਾਰੀਆਂ ਹੀ ਪ੍ਰਬੰਧਕ ਕਮੇਟੀਆਂ ਵੱਲੋਂ ਸਤਿਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਵਰਤਦੀਆਂ ਬੇਅੰਤ ਬੇਅੰਤ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਸਾ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਗੁਰੂ ਰਵਿੰਦਰ ਸਿੰਘ ਜੀ ਦੇ ਪ੍ਰਕਾਸ਼ ਪਰੰਪਰਾ ਸਮੂਹ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਰ ਸ੍ਰੀ ਗੁਰੂ ਰਵਿੰਦਰ ਸਿੰਘ ਜੀ ਦੇ ਪ੍ਰਕਾਸ਼ ਪਰਪਰ ਸ੍ਰੀ ਅੰਮ੍ਰਿਤਸਰ ਨਗਰ ਕੀਰਤਨ ਜੋ ਗੁਰਦਰਾ ਘੰਡ ਸਾਹਿਬ ਤੋਂ ਰੰਗ ਹੋ ਕੇ ਸ਼ਹਿਰ ਦੀਆਂ ਪ੍ਰਕਰਮਾਂ ਕਰਦਾ ਹੋਇਆ ਆਪਸ ਖਾਮਨੂਰ ਗੁਰਦਰਾ ਘੰਡ ਸਾਹਿਬ ਵਿਖੇ ਸਮਾਪਤ ਹੋਏਗਾ ਇਸ ਅਵਸਰਤੇ ਸਾਰੇ ਸੰਗਤਾਂ ਨੂੰ ਲੱਖ ਲੱਖ ਵਧਾਈ ਜਿੰਨੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ